ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਜਿਹੜੀ ਅਸੀਂ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਅਮਲੋਹ ਵਿੱਚ ਪੈਂਦੇ ਪਿੰਡ ਕਪੂਰਗੜ੍ਹ ਦੀ ਹੈ, ਜਿੱਥੋਂ ਦੇ ਸੈਂਟਰ ਹੈਡ ਟੀਚਰ ਅਨਿਲ ਬਾਂਸਲ ਨੇ ਲਗਾਏ ਆਪਣੇ ਬਲਾਕ ਸਿੱਖਿਆ ਅਫਸਰ ਅਮਲੋਹ ਤੇ ਤਨਖਾਹ ਕੱਟਣ ਦੇ ਦੋਸ਼। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਸੈਂਟਰ ਹੈਡ ਟੀਚਰ ਅਨਿਲ ਬਾਂਸਲ ਨੇ ਦੱਸਿਆ ਕਿ ਉਹ ਪਿੰਡ ਕਪੂਰਗੜ੍ਹ ਦੇ ਸਕੂਲ ਵਿੱਚ ਕਰੀਬ ਚਾਰ ਪੰਜ ਸਾਲ ਤੋਂ ਬਤੌਰ ਸੈਂਟਰ ਹੈਡ ਟੀਚਰ ਵੱਲੋਂ ਸੇਵਾ ਨਿਭਾ ਰਹੇ ਹਨ, ਪਰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ DO ਅਤੇ BPO ਵੱਲੋਂ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੇਰੀ ਜਨਵਰੀ ਮਹੀਨੇ 'ਚ ਪੈਰ ਦੀ ਸੱਟ ਲੱਗੀ ਸੀ, ਜਿਸ ਦੀ ਸੂਚਨਾ ਮੈਂ ਦਫ਼ਤਰੀ WhatsApp group ਵਿੱਚ ਮੈਡੀਕਲ ਸਰਟੀਫਿਕੇਟ ਭੇਜ ਕੇ ਦਿੱਤੀ ਗਈ ਸੀ, ਪਰ ਉਸ ਦੇ ਬਾਵਜੂਦ ਵੀ BPO ਅਛਰਪਾਲ ਸ਼ਰਮਾ ਨੇ ਮੇਰੀ ਦਸ ਦਿਨ ਦੀ ਤਨਖਾਹ ਕੱਟ ਦਿੱਤੀ, ਜਿਸ ਦੀ ਮੈਨੂੰ ਕੋਈ ਸੂਚਨਾ ਵੀ ਨਹੀਂ ਦਿੱਤੀ। ਉਹਨਾਂ ਉੱਚ ਅਧਿਕਾਰੀਆਂ ਤੋਂ ਜਾਂਚ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਜਦੋਂ ਇਸ ਮਾਮਲੇ ਸੰਬੰਧੀ DO Shamsher Singh ji ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੋ ਮੈਡੀਕਲ ਸਰਟੀਫਿਕੇਟ ਉਹਨਾਂ ਵੱਲੋਂ ਭੇਜਿਆ ਗਿਆ ਸੀ, ਉਹ ਪੜਤਾਲ ਅਧੀਨ ਹੈ, ਪੜਤਾਲ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਤਿਹਗੜ੍ਹ ਸਾਹਿਬ ਤੋਂ ਰਣਜੀਤ ਸਿੰਘ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਿਲ ਬੰਸਲ ਹੈ ਜੀ।
ਕੀ ਮਸਲਾ ਹੈ, ਕੀ ਹੋਇਆ ਤੁਹਾਡਾ?
ਅਹ ਸਰ, ਮੈਂ ਦੋ ਹਜ਼ਾਰ ਉੱਨੀ ਤੋਂ ਸੈਂਟਰ ਹੈੱਡ ਟੀਚਰ ਲੱਗਿਆ ਹੋਇਆ ਕਪੂਰਗੜ੍ਹ ਜੀ, ਤੇ ਬਲਾਕ ਅਮਲੋਹ ਪੈਂਦਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਮੈਨੇ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਛੁੱਟੀ ਲਈ ਸੀ ਮੈਡੀਕਲ ਦਸ ਦਿਨ ਦੀ। ਤੇ ਸਤਾਰਾਂ ਤਰੀਕ ਨੂੰ ਹੀ ਇਹਨਾਂ ਨੇ, DO ਸਾਹਿਬ ਨੇ, ਸ਼ਮਸ਼ੇਰ ਸਿੰਘ ਨੇ, ਐਲੀਮੈਂਟਰੀ ਫਤਿਹਗੜ੍ਹ ਸਾਹਿਬ, ਇਹਨਾਂ ਨੇ ਸਕੂਲ ਚੈੱਕ ਕਰਿਆ ਹੋਣਾ। ਮੈਂ ਮੈਡੀਕਲ ਛੁੱਟੀ ਤੇ ਸੀਗਾ। ਸੂਚਨਾ ਇਹਨਾਂ ਨੂੰ ਗਰੁੱਪ ਦੇ ਵਿੱਚ, ਜਿਹੜਾ ਸਾਡਾ ਓਫੀਸ਼ੀਅਲੀ ਗਰੁੱਪ ਹੈ, ਮਹਿਕਮੇ ਵੱਲੋਂ ਮਨਜ਼ੂਰਸ਼ੁਦਾ ਉਹ ਮੰਨਿਆ ਜਾਂਦਾ, ਉਹਦੇ 'ਚ ਇਤਲਾਹ ਦੇ ਦਿੱਤੀ ਸੀਗੀ ਵੀ ਮੈਂ ਛੁੱਟੀ 'ਤੇ ਹਾਂ, ਅਤੇ ਛੁੱਟੀ ਔਨਲਾਈਨ ਅਪਲਾਈ ਨਹੀਂ ਸੀ ਹੋਈ। ਉਹ ਦਸ ਦਿਨਾਂ ਤੋਂ ਬਾਅਦ ਮੈਨੇ ਜਦੋਂ ਮੈਂ ਹਾਜ਼ਰ ਹੋਇਆ ਡਿਊਟੀ 'ਤੇ, ਔਨਲਾਈਨ ਅਪਲਾਈ ਵੀ ਕਰਤੀ ਸੀ। ਬਟ ਦੁੱਖ ਇਸ ਗੱਲ ਦਾ ਵੀ ਇਹਨਾਂ ਨੇ ਜਿਹੜੀ ਜਨਵਰੀ ਮਹੀਨੇ ਦੀ ਤਨਖਾਹ ਪਾਈ ਆ ਦੋ ਹਜ਼ਾਰ ਪੱਚੀ ਦੀ, ਉਹ ਮੇਰੀ ਤਨਖਾਹ ਦਸ ਦਿਨਾਂ ਦੀ ਤਨਖਾਹ 'ਚ ਕਟੌਤੀ ਲਾਤੀ, ਦਸ ਦਿਨਾਂ ਦੀ ਕੱਟ ਕੇ ਤਨਖਾਹ ਪਾਈ ਆ। ਉਹਦੀ ਕੋਈ ਜੇ ਇਹਨਾਂ ਨੂੰ ਕੋਈ ਮੇਰੇ 'ਤੇ ਕੋਈ ਪ੍ਰੋਬਲਮ ਵੀ ਸੀ, ਉਹਦੀ ਇਨਕੁਆਇਰੀ ਕਰਦੇ। ਇਹਨਾਂ ਨੇ ਜਿਹੜਾ ਸਰਟੀਫਿਕੇਟ ਆ, ਮੈਡੀਕਲ ਸਰਟੀਫਿਕੇਟ ਆ, ਉਹ ਸਿਵਲ ਸਰਜਨ ਪਟਿਆਲਾ ਨੂੰ ਵੈਰੀਫਿਕੇਸ਼ਨ ਲਈ ਭੇਜਿਆ ਹੋਇਆ, ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਹਲੇ ਕੋਈ ਰਿਪੋਰਟ ਉਹਦੀ ਕੋਈ ਨੈਗੇਟਿਵ ਪੋਜੀਟਿਵ ਕੋਈ ਰਿਪੋਰਟ ਨਹੀਂ ਆਈ। ਤਨਖਾਹ ਇਹਨਾਂ ਨੂੰ ਕੱਟਣ ਦੀ ਪਹਿਲਾਂ ਜਲਦੀ ਪੈ ਗਈ। ਕੋਈ ਜੇ ਇੱਦਾਂ ਦੀ ਗੱਲ ਸੀਗੀ, ਕੋਈ ਸਾਡੇ ਡਾਇਰੈਕਟਰ ਸਾਹਿਬ ਤੋਂ ਜਾਂ ਕਿਸੇ ਤੋਂ ਮਨਜ਼ੂਰੀ ਲੈ ਲੈਂਦੇ ਬੀ ਪੀ ਓ ਸਾਹਿਬ, ਜਾਂ ਕੋਈ ਮੇਰਾ ਕੇਸ ਬਣਾ ਕੇ ਭੇਜਦੇ, ਜਿਵੇਂ ਉੱਪਰ ਕੋਈ ਫੈਸਲਾ ਹੁੰਦਾ। ਮੈਨੂੰ ਕੋਈ ਕਿਸੇ ਤਰ੍ਹਾਂ ਦੀ ਇਤਲਾਹ ਨਹੀਂ ਹੈਗੀ ਵੀ ਇਹਨਾਂ ਨੇ ਮੇਰੀ ਤਨਖਾਹ ਕੱਟਣੀ ਆ, ਨਾ ਮੈਨੂੰ ਕੋਈ ਦੱਸਿਆ ਵੀ ਅਸੀਂ ਤੇਰੀ ਤਨਖਾਹ ਕੱਟ ਕੇ ਇੰਨੀ ਤਨਖਾਹ ਪਾ ਰਹੇ ਹਾਂ। ਇਹਦਾ ਜਦੋਂ ਤਨਖਾਹ ਪਈ, ਉਹ ਤੋਂ ਬਾਅਦ ਮੈਨੇ ਦੇਖਿਆ ਵੀ ਪੈਸੇ ਘੱਟ ਪਏ ਨੇ, ਤਾਂ ਮੈਨੂੰ ਪਤਾ ਲੱਗਿਆ ਵੀ ਤਨਖਾਹ ਮੇਰੀ ਕੱਟਤੀ। ਇਹ ਮੇਰੇ ਨਾਲ ਸਰਾਸਰ ਧੱਕਾ ਕਰਿਆ ਜੀ। ਕੱਲ੍ਹ ਨੂੰ ਜੇ ਕੋਈ ਬੰਦਾ ਸਸਪੈਂਡ ਵੀ ਹੋ ਜਾਂਦਾ ਤਾਂ ਵੀ ਸਰਕਾਰ ਕਹਿੰਦੀ ਹੈ, ਮਹਿਕਮਾ ਕਹਿੰਦਾ ਵੀ ਇਹਨੂੰ ਇਹਦਾ ਪਰਿਵਾਰ ਪਾਲਣ ਜੋਗਾ ਇਹਦੇ ਪੈਸੇ ਤਾਂ ਦਿਓ, ਇਹਨੂੰ ਪੰਜਾਹ ਪਰਸੈਂਟ, ਪੱਚੀ ਪਰਸੈਂਟ, ਵੀਹ ਪਰਸੈਂਟ ਕੁਛ ਤਾਂ ਭੱਤਾ ਦਿਓ ਜਿਹਨਾਂ ਗੁਜ਼ਾਰਾ ਹੋ ਸਕੇ। ਇਹਨਾਂ ਨੇ ਤਾਂ ਮੇਰੀ ਦਸ ਦਿਨ ਦੀ ਸੈਲਰੀ ਉਹ ਕੱਟਤੀ, ਜਦ ਕਿ ਮੈਡੀਕਲ ਸਰਟੀਫਿਕੇਟ ਬਣਾਇਆ, ਕੋਈ ਮੈਂ ਤਾਂ ਨਹੀਂ ਬਣਾਤਾ। ਮੈਡੀਕਲ ਸਰਟੀਫਿਕੇਟ ਦੀ ਵੈਰੀਫਿਕੇਸ਼ਨ ਕਰਾ ਲੈਂਦੇ, ਜੇ ਕੋਈ ਉਹ ਗਲਤ ਪਾਇਆ ਜਾਂਦਾ ਮੇਰੀ ਤਨਖਾਹ ਕੱਟ ਲੈਂਦੇ, ਜਾਂ ਕਿਤੇ ਹੋਰ ਛੁੱਟੀ 'ਚ ਉਹਨੂੰ ਕਨਵਰਟ ਕਰ ਦਿੰਦੇ ਜੇ ਕੋਈ ਗਲਤ ਪਾਇਆ ਜਾਂਦਾ। ਮੈਂ ਕੋਈ ਕ੍ਰਾਈਮ ਤਾਂ ਨਹੀਂ ਕਰਤਾ ਜਿਹੜੀ ਮੇਰੀ ਦਸ ਦਿਨ ਦੀ ਤਨਖਾਹ ਕੱਟਤੀ ਇਹਨਾਂ ਨੇ, ਉਹ ਬਿਨਾਂ ਕਿਸੇ ਮਨਜ਼ੂਰੀ ਤੋਂ। ਮੈਨੂੰ ਨਹੀਂ ਪਤਾ ਵੀ ਕਿਹਦੀ ਮਨਜ਼ੂਰੀ ਨਾਲ ਕੱਟੀ ਆ, ਉਹ ਕਿਵੇਂ ਕੱਟੀ ਆ। ਬਸ ਮੇਰਾ ਇੱਕੋ ਹੀ ਮਸਲਾ ਜੀ ਵੀ ਇਹ ਜਿਹੜੇ ਦੋਨੋਂ ਅਫਸਰ ਨੇ, D O elementary Fatehgarh Sahib Shamsher Singh ਤੇ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਅਮਲੋਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਛਰਪਾਲ ਸ਼ਰਮਾ, ਇਹ ਦੋਨੋਂ ਮੇਰੇ ਪਿੱਛੇ ਪਏ ਹੋਏ ਨੇ। ਮੇਰੀ ਸਰਵਿਸ ਬੁੱਕ ਇਹ ਨਹੀਂ ਲਿਖ ਰਹੇ, ਮੇਰੀ ਦੋਨੋਂ ਸਰਵਿਸ ਖਰਾਬ ਕਰਨ ਲਈ ਦੋਨੋਂ ਦੀ ਭੋਲੀ ਮਿਲੀ ਭੁਗਤ ਹੈ। ਦੋਨੋਂ ਇਹ ਪੁਰਾਣੇ ਦੋਸਤ ਮਿੱਤਰ ਨੇ, ਦੋਨਾਂ ਦੀ ਆਪਸੀ ਇਹਨਾਂ ਦੇ ਵਿਚਾਰ ਮਿਲਦੇ ਨੇ, ਦੋਨੇ ਆਪਸੀ ਮਿੱਤਰ ਨੇ। ਇਹ ਮੇਰੇ ਪਿੱਛੇ ਪਏ ਹੋਏ ਨੇ ਕਿਵੇਂ ਨਾ ਕਿਵੇਂ ਮੈਨੂੰ ਫਸਾਉਣ 'ਚ, ਮੈਨੂੰ ਧਮਕੀਆਂ ਦਿੰਦੇ ਨੇ। ਕਦੇ ਡੀ ਓ ਫੋਨ ਕਰਦਾ ਕੋਈ ਕੰਮ ਨੂੰ ਤਾਂ ਉਹਨੂੰ ਬੋਲਣ ਦਾ ਨਹੀਂ ਪਤਾ ਵੀ ਕਿਵੇਂ ਮੈਂ ਗੱਲ ਕਹਿਣੀ ਆ ਆਪਣੇ ਮੁਲਾਜ਼ਮ ਨੂੰ, ਕਿਵੇਂ ਨਹੀਂ ਕਹਿਣੀ ਆ। ਬਹੁਤ ਜ਼ਿਆਦਾ ਜਿਹੜੀ ਉੱਪਰਲੀ ਹਵਾ ਦੇ ਵਿੱਚ ਇਹ ਗੱਲਾਂ ਕਰ ਰਹੇ ਨੇ ਦੋਹੇ ਅਫਸਰ। ਕੋਈ ਇਹਨਾਂ ਨੂੰ ਕਾਇਦਾ ਕਾਨੂੰਨ ਨੂੰ ਕੁਝ ਸਮਝ ਨਹੀਂ ਰਹੇ। ਮੈਨੂੰ ਨਹੀਂ ਪਤਾ ਵੀ ਇਹਨਾਂ ਦੇ ਪਿੱਛੇ ਕੀ ਹੈਗਾ ਕੀ ਨਹੀਂ ਹੈਗਾ। ਇਸ ਕਰਕੇ ਇਹਨਾਂ ਦੇ ਪੂਰੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਮੇਰੇ ਮੈਂ ਕੋਈ ਗਲਤ ਕਰਿਆ ਤਾਂ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਮੇਰਾ ਸਿਰਫ ਹੁਣ ਇੱਕੋ ਮੁੱਦਾ ਵੀ ਮੇਰੀ ਦਸ ਦਿਨ ਦੀ ਜਿਹੜੀ ਤਨਖਾਹ ਕੱਟੀ ਆ, ਉਹ ਤਨਖਾਹ ਕਿਹੜੇ ਬੇਸ 'ਤੇ ਕੱਟੀ ਆ, ਕਿਹਦੀ ਮਨਜ਼ੂਰੀ ਲੈ ਕੇ ਕੱਟੀ ਆ, ਮੈਨੂੰ ਉਹਦੇ ਬਾਰੇ ਕੋਈ ਇਹਨਾਂ ਨੇ ਨੋਟਿਸ ਨਹੀਂ। ਜਦ ਕਿ ਚਲੋ ਤਨਖਾਹ ਕੱਟ ਲਈ, ਮੈਨੂੰ ਉਹਦਾ ਨੋਟਿਸ ਤਾਂ ਦਿੰਦੇ ਵੀ ਤੈਨੂੰ ਅਸੀਂ ਤਨਖਾਹ ਕੱਟ, ਤੇਰੀ ਤਨਖਾਹ ਕੱਟ ਕੇ ਇੰਨੀ ਪਾਤੀ, ਆਹ ਤੇਰੀ ਤਨਖਾਹ ਅਗਲੇ ਹੁਕਮਾਂ ਤੱਕ ਜਾਂ ਜਦ ਤੱਕ ਤੇਰੀ ਕੋਈ ਇਨਕੁਆਇਰੀ ਚੱਲਦੀ ਆ ਉਦੋਂ ਤੱਕ ਇਹ ਤਨਖਾਹ ਨਹੀਂ ਪਾਈ ਜਾਂਦੀ। ਕੁਛ ਤਾਂ ਮੈਨੂੰ ਇਤਲਾਹ ਕਰਦੇ ਨਾ ਜੀ, ਕੋਈ ਉਹਦਾ ਮੈਨੂੰ ਇਹਨਾਂ ਨੇ ਉਹ ਨਹੀਂ ਕਰਿਆ। ਜਦ ਕਿ ਇੱਕ ਪਹਿਲਾਂ ਭੇਜਿਆ ਮੈਨੂੰ ਨੋਟਿਸ ਵੀ ਤੂੰ ਆ ਜਵਾਬ ਨਹੀਂ ਦੇ ਰਿਹਾ, ਤੂੰ ਮੈਡੀਕਲ ਛੁੱਟੀ ਔਨਲਾਈਨ ਅਪਲਾਈ ਕਰਨ ਦਾ, ਅਸੀਂ ਤੇਰੀ ਤਨਖਾਹ ਨਹੀਂ ਕਲੇਮ ਕਰਨੀ। ਉਹਦਾ ਮੈਂ ਜਵਾਬ ਦੇ ਦਿੱਤਾ ਵੀ ਛੁੱਟੀ ਔਨਲਾਈਨ ਅਪਲਾਈ ਕਰਨੀ ਆ, ਕੋਈ ਨਹੀਂ ਬਾਅਦ ਚ ਕਰ ਦਾਂਗੇ। ਉਦੋਂ ਦਾ ਮੈਂ ਦੇਖੋ ਸੀਰੀਅਸ ਆ, ਮੇਰੇ ਸੱਟ ਲੱਗੀ ਹੋਈ ਆ ਜਾਂ ਮੇਰੇ ਪੈਰ ਦੇ ਵਿੱਚ ਪ੍ਰੋਬਲਮ ਆ, ਤੁਰਿਆ ਨਹੀਂ ਸੀ ਮੇਰੇ ਤੋਂ ਜਾ ਰਿਹਾ। ਇਹ ਕਹਿ ਰਹੇ ਨੇ ਵੀ ਛੁੱਟੀ ਅਪਲਾਈ ਕਰ, ਇਹਦਾ ਕੋਈ ਮਤਲਬ ਨਹੀਂ ਨਾ ਹੈ। ਇਸ ਕਰਕੇ ਮੇਰੀ ਰਿਕੁਐਸਟ ਹੈ ਸਾਡੇ ਸੈਕਟਰੀ ਸਾਹਿਬ ਨੂੰ, ਡੀ ਪੀ ਆਈ ਸਾਹਿਬ ਨੂੰ ਵੀ ਇਹ ਦੋਹੇ ਅਫਸਰਾਂ 'ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ। ਧੰਨਵਾਦ।
ਹਾਂਜੀ ਡੀ ਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਰਣਜੀਤ ਸਿੰਘ ਗੱਲ ਕਰ ਰਿਹਾ ਜੀ AMBEDKAR MISSION NEWS CHANNEL ਤੋਂ।
ਹਾਂਜੀ ਹਾਂਜੀ।
ਹਾਂ ਸਰ, ਸਰ ਇੱਕ ਆਪਣੇ ਕਪੂਰਗੜ੍ਹ ਸਕੂਲ ਦੇ ਵਿੱਚ ਨਾ ਅਨਿਲ ਬਾਂਸਲ ਜੀ ਨੇ ਜੀ ਟੀਚਰ,
ਹਾਂਜੀ ਹਾਂਜੀ।
ਉਹ ਉਹਨਾਂ ਨੇ ਨਾ ਇੱਕ ਪ੍ਰੈਸ ਕਾਨਫਰੰਸ ਕਰੀ ਸੀ ਅਤੇ ਖਬਰਾਂ ਵੀ ਲੱਗੀਆਂ ਨੇ ਹੋਰ ਅਖਬਾਰਾਂ 'ਚ ਵੀ ਮੇਰੀ ਤਨਖਾਹ ਕੱਟ ਲਈ ਜੀ, ਕਹਿੰਦੇ ਬਿਨਾਂ ਵਜ੍ਹਾ ਤੋਂ ਦਸ ਦਿਨਾਂ ਦੀ।
ਨਹੀਂ ਸਰ, ਹਾਂਜੀ, ਕੱਟੀ ਹੋਈ ਹੈ ਜੀ ਛੁੱਟੀ ਉਹਨਾਂ ਦੀ ਜਿਹੜੀ ਹੈਗੀ ਹੈ।
ਹਾਂਜੀ ਹਾਂ।
ਉਹਨਾਂ ਨੇ ਇੱਕ ਮੈਡੀਕਲ ਦਿੱਤਾ ਸੀਗਾ ਜਿਹਦੀ ਪੁਸ਼ਟੀ ਕਰਵਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤਾਂ ਕਰਕੇ ਕੱਟੀ ਹੋਈ ਹੈ ਸਰ, ਪੈਂਡਿੰਗ ਹੈ।
ਠੀਕ ਹੈ ਸਰ। ਸਰ ਇਹਦਾ ਕੋਈ ਆਰਡਰ ਪਾਸ ਹੋਇਆ ਸੀਗਾ ਜੀ ਉੱਪਰੋਂ ਜਾਂ ਆਪਣੇ ਮਹਿਕਮੇ ਵੱਲੋਂ ਹੀ ਕੀਤਾ ਜਾਂ?
ਹਾਂਜੀ ਹਾਂਜੀ। ਸਰ ਪਹਿਲਾਂ ਤਾਂ ਛੁੱਟੀ ਜਿਹੜੀ ਹੈਗੀ ਹੈ ਨਾ, ਤੁਸੀਂ ਖਬਰ ਲਾਈ ਸੀ ਪਹਿਲਾਂ, ਮੈਨੂੰ ਦੱਸੋਗੇ ਮਾੜਾ ਜਿਹਾ?
ਕਦੋਂ ਜੀ?
ਆ ਜਿਹੜੀ ਖਬਰ ਲੱਗੀ ਹੋਈ ਆ ਉਹਦੇ ਸੰਬੰਧ ਦੇ ਵੀ ਤੁਸੀਂ ਪੁੱਛ ਰਹੇ ਹੋ? ਪ੍ਰੈਸ ਕਾਨਫਰੰਸ ਦਾ ਦਸ ਦਿਨ ਪੁਰਾਣੀ ਗੱਲ ਹੈ।
ਹਾਂ ਉਹਦੇ ਨਹੀਂ ਆ ਸਰ, ਜਿਹੜੀ ਹੁਣ ਖਬਰ ਲੱਗੀ ਹੋਈ ਹੈ ਜੀ, ਅੱਜ ਸਾਡੇ ਨਾਲ ਅੱਜ ਕਰੀ ਸੀ ਜੀ ਉਹਨਾਂ ਨੇ।
ਤੇ ਸਰ ਫਿਰ ਤੁਹਾਨੂੰ ਕੱਲ੍ਹ ਮੈਨੂੰ ਪੁੱਛਣਾ ਚਾਹੀਦਾ ਸੀਗਾ, ਮੇ- ਮੇਰਾ ਵਰਜਨ ਲੈਂਦੇ ਤੁਸੀਂ।
ਨਹੀਂ ਸਰ, ਮੈਂ ਤਾਂ ਵਰਜਨ ਲੈ ਰਿਹਾ ਜੀ ਤੁਹਾਡਾ, ਮੇਰੇ ਨਾਲ ਅੱਜ ਹੋਇਆ ਜੀ।
ਨਹੀਂ, ਮੈਨੂੰ ਹੁਣ ਐਂ ਦੱਸੋਗੇ ਤੁਸੀਂ ਵੀ ਜਿਹੜੀ ਆਹ ਪੁਰਾਣੀ ਖਬਰ ਦੇ ਅੱਧਾ ਵਰਜਨ ਲੈ ਰਹੇ ਹੋ ਜਾਂ ਹੁਣ ਨਵੀਂ ਦਾ?
ਸਰ ਜਿਹੜੀ ਹੁਣ ਨਵੀਂ ਨਵੀਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਮੇਰੀ ਜਿਹੜੀ ਤਨਖਾਹ ਹੈ ਬਿਨਾਂ ਵਜ੍ਹਾ ਤੋਂ ਕੱਟ ਲਈ ਹੈ, ਵੀ ਮੈਨੂੰ ਕੋਈ ਸੂਚਨਾ ਨਹੀਂ।
ਨਹੀਂ, ਬਿਨਾਂ ਵਜ੍ਹਾ ਤੋਂ ਨਹੀਂ ਹੈ ਜੀ। ਤੁਸੀਂ ਮਾੜਾ ਜਿਹਾ ਐਂ ਪੁੱਛ ਲਓ ਉਹਨਾਂ ਨੂੰ ਵੀ ਉਹਨਾਂ ਨੇ ਛੁੱਟੀ ਅਪਲਾਈ ਕੀਤੀ ਹੈ।
ਹਾਂਜੀ।
ਸਾਡੇ ਛੁੱਟੀ ਅਪਲਾਈ ਹੁੰਦੀ ਆ, ਅਗਾਊਂ ਪ੍ਰਵਾਨਗੀ ਤੋਂ ਬਾਅਦ ਛੁੱਟੀ ਮੰਨੀ ਜਾਂਦੀ ਆ।
ਹਾਂ, ਉਹ ਕਹਿੰਦੇ ਜੀ ਮੈਂ WhatsApp group ਦੇ ਵਿੱਚ ਮਤਲਬ ਕਿ ਇਹਦੀ ਛੁੱਟੀ ਪਾਈ ਸੀ ਸਰਟੀਫਿਕੇਟ।
ਨਹੀਂ ਸਰ, ਬਿਲਕੁਲ ਨਹੀਂ ਕੀਤੀ ਹੋਈ, ਬਿਲਕੁਲ ਨਹੀਂ ਕੀਤੀ ਹੋਈ। ਮੈਂ ਇਸ ਗੱਲ ਦਾ ਬਿਲਕੁਲ ਖੰਡਨ ਕਰਦਾ ਜੀ, ਮੇਰਾ ਵਰਜਨ ਲਾ ਦਿਓ ਜੀ।
ਹਾਂਜੀ, ਅਤੇ ਸਰ ਜਿਹੜੇ ਉਹਨਾਂ ਵੱਲੋਂ ਮਤਲਬ ਕਿ ਲਗਾਏ ਜਾ ਰਹੇ ਨੇ ਜੀ ਦੋਸ਼ ਵੀ ਇਹ ਬਿਲਕੁਲ ਕੀ ਕਹਿਣਾ ਜੀ?
ਬਿਲਕੁਲ ਮੈਂ ਨਕਾਰਦਾ, ਉਹਨਾਂ ਨੇ ਛੁੱਟੀ ਕੋਈ ਅਪਲਾਈ ਨਹੀਂ ਕੀਤੀ ਹੈਗੀ। ਜਦੋਂ ਛੁੱਟੀ ਅਪਲਾਈ ਕਰਨੀ ਹੁੰਦੀ ਹੈ ਸਰ, ਸਕੂਲ ਦਾ ਟਾਈਮ ਹੈਗਾ ਨੌ ਵਜੇ ਤੋਂ ਲੈ ਕੇ ਤਿੰਨ ਵੀਹ ਵਜੇ, ਤਿੰਨ ਵੀਹ ਤੱਕ।
ਹਾਂਜੀ ਹਾਂਜੀ।
ਨੈਚੁਰਲੀ ਉਹ ਪਹਿਲਾਂ ਆ ਰਹੇ ਹੋਣੇ ਆ ਸਕੂਲ ਦੇ ਵਿੱਚ, ਪਹਿਲਾਂ ਛੁੱਟੀ ਅਪਲਾਈ ਕਰਨੀ ਜ਼ਰੂਰੀ ਹੁੰਦੀ ਹੈ ਨੌ ਵਜੇ ਤੋਂ ਪਹਿਲਾਂ ਜੀ।
ਠੀਕ ਹੈ ਸਰ।
ਜਦੋਂ ਮੈਂ ਇਹਨਾਂ ਨੂੰ ਫੜ ਲਿਆ ਕਿ ਸਕੂਲ ਦੇ ਵਿੱਚ ਐਬਸੈਂਟ, ਉਹ ਤੋਂ ਬਾਅਦ ਇਹ ਬੰਦੇ ਨੇ ਛੁੱਟੀ ਅਪਲਾਈ ਕੀਤੀ ਹੈ। ਉਹ ਵੀ ਛੁੱਟੀ ਅਪਲਾਈ ਨਹੀਂ ਕੀਤੀ ਹੈਗੀ, ਆਪਣੇ ਅਫਸਰ ਨੂੰ ਦੱਸਿਆ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੈਂ ਉਹਨਾਂ ਤੋਂ ਪੁੱਛਿਆ ਵੀ ਇਹ ਇਹ ਬੰਦਾ ਪ੍ਰੈਜ਼ੈਂਟ ਨਹੀਂ ਹੈਗਾ, ਗੈਰ ਹਾਜ਼ਰ ਵੀ ਨਹੀਂ, ਮੈਂ ਤਾਂ ਲਿਖਿਆ ਵੀ ਪ੍ਰੈਜ਼ੈਂਟ ਹੈ ਨਹੀਂਗਾ, ਵੀ ਕੀ ਇਹਨੇ ਛੁੱਟੀ ਅਪਲਾਈ ਕੀਤੀ ਹੋਈ?
ਠੀਕ ਹੈ ਸਰ। ਠੀਕ ਹੈ ਜੀ।
ਉਹ ਕਹਿੰਦੇ ਨਹੀਂ ਜੀ, ਹੁਣ ਨਹੀਂ, ਹਜੇ ਤੱਕ ਕੀਤੀ ਨਹੀਂ ਹੋਈ ਹੈਗੀ ਛੁੱਟੀ ਅਪਲਾਈ।
ਠੀਕ ਹੈ ਜੀ।
ਤਾਂ ਇਹ ਐਬਸੈਂਟ ਸੀਗੇ ਜੀ। ਮੇਰਾ ਵਰਜਨ ਇਹ ਲਾਇਓ ਸਰ ਹੁਣ।
ਹਾਂ ਸਰ, ਉਹਨਾਂ ਨੇ ਆਪਣੇ ਜਿਹੜੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਨੇ ਅਛਰਪਾਲ ਸ਼ਰਮਾ ਜੀ, ਉਹਨਾਂ ਨੂੰ ਵੀ, ਉਹਨਾਂ 'ਤੇ ਵੀ ਕਿਹਾ ਉਹਨਾਂ ਨੇ ਵੀ ਇਹਨਾਂ ਨੇ ਜਾਣਬੁੱਝ ਕੇ ਮੇਰੀ ਤਨਖਾਹ ਕੱਟੀ ਗਈ ਹੈ ਵੀ ਨਾਲੇ ਡੀ ਓ ਸਾਹਿਬ ਵੱਲੋਂ ਜੀ।
ਹਾਂਜੀ। ਨਹੀਂ ਸਰ, ਤਨਖਾਹ ਤਾਂ ਤਾਂ ਹੀ ਬਣੂਗੀ ਨਾ ਜੇ ਛੁੱਟੀ ਡਿਸਾਈਡ ਹੋਊਗੀ।
ਹਾਂਜੀ।
ਇਹਨਾਂ ਦਾ ਅਸੀਂ ਲਿਖ ਕੇ ਦਿੱਤਾ ਹੋਇਆ ਸੀਐਮਓ ਸਾਹਿਬ ਨੂੰ ਲਿਖ ਕੇ ਦਿੱਤਾ ਹੋਇਆ ਵੀ ਇਹਨਾਂ ਦਾ ਮੈਡੀਕਲ ਜਿਹੜਾ ਹੈਗਾ ਕਨਫਰਮ ਕਰੋ, ਇਹ ਪਹੁੰਚੇ ਹੀ ਨਹੀਂ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਵਾਰੀ ਉਹਨਾਂ ਦਾ ਲੈਟਰ ਆਇਆ ਵੀ ਇਹ ਪਹੁੰਚੇ ਨਹੀਂ ਤੁਹਾਡੇ ਕਰਮਚਾਰੀ, ਇਹ ਉੱਥੇ ਵੀ ਕਹਿੰਦੇ ਕਿਸੇ ਨਾਲ ਲੜ ਲੁੜ ਆਏ ਡਾਕਟਰ ਸਾਹਿਬ ਨਾਲ।
ਠੀਕ ਹੈ ਸਰ। ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਅੰਡਰ ਜਿਹੜਾ ਹੈਗਾ ਉਹ ਮੈਡੀਕਲ ਸਰਟੀਫਿਕੇਟ ਅਸੀਂ ਉਹ ਵੈਰੀਫਾਈ ਕਰਾ ਰਹੇ ਹੈਗੇ ਆ ਵੀ ਸੱਚਮੁੱਚ ਇਹਨਾਂ ਨੂੰ ਦਸ ਦਿਨ ਦੀ ਤਨਖਾਹ ਦੀ ਲੋੜ ਸੀਗੀ, ਵੀ ਤਾਂ ਦਸ ਦਿਨ ਇਹਨਾਂ ਨੂੰ ਛੁੱਟੀ ਦੀ ਲੋੜ ਸੀਗੀ ਜਾਂ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ,
ਚਲੋ ਠੀਕ ਹੈ ਸਰ, ਇਹ ਤੁਹਾਡਾ ਪੱਖ ਸੀਗਾ ਜੀ।
ਠੀਕ ਹੈ ਜੀ।
ਓਕੇ ਸਰ, thank you ਜੀ।